ਸਤਿਗੁਰ ਦੀ ਕਿਰਪਾ ਨਾਲ ਮੈਂ ਵੀਹ ਸਾਲ ਦਾ ਸੀ ਜਦੋਂ ਮੈਂ ਸਾਰੇ ਦੇਸ਼ਾਂ 'ਚ, ਵੱਡੇ ਦੇਸ਼ਾਂ 'ਚ ਜਾ ਆਇਆ ਸੀ। ਮੇਰੀ ਉਮਰ ਵੀਹ ਸਾਲ ਦੀ ਸੀ। ਜਿਸ ਵੇਲੇ ਮੈਂ ਅਠਾਰਾਂ ਉੱਨੀ ਸਾਲ ਦਾ ਸੀ, ਮੈਨੂੰ ਟੀ ਸੀਰੀਜ਼ ਕੰਪਨੀ ਨੇ ਲੈਂਡ ਕਰੂਜ਼ਰ ਗੱਡੀ ਦਿੱਤੀ ਸੀ। ਉਦੋਂ ਪਚਵੰਜਾ ਲੱਖ ਦੀ ਆਈ ਸੀ। ਬਹੁਤ ਲੰਮਾ ਟਾਈਮ ਹੋ ਗਿਆ। ਟੀ ਸੀਰੀਜ਼ ਕੰਪਨੀ ਦੀਆਂ ਇੰਨੀਆਂ ਕੈਸਟਾਂ ਵਿਕਦੀਆਂ ਸੀ, ਸੀਡੀਆਂ ਵਿਕਦੀਆਂ ਸੀ। ਉਹਨਾਂ ਨੇ ਮੈਨੂੰ ਪੁੱਛਿਆ, ਕਹਿੰਦੇ ਸਾਡੀਆਂ ਲੱਖਾਂ ਹੀ ਸੀਡੀਆਂ ਵਿਕਦੀਆਂ ਐ ਤੇ ਤੁਹਾਨੂੰ ਅਸੀਂ ਗੱਡੀ ਗਿਫਟ ਕਰਨੀ ਹੈ। ਚਲੋ ਉਹਨਾਂ ਨੇ ਮੈਨੂੰ ਇੱਕ ਉਦੋਂ ਗੱਡੀ ਦਿੱਤੀ ਬਾਹਰੋਂ ਮੰਗਾ ਕੇ। ਪ੍ਰਚਾਰ ਕਰਦੇ ਰਹੇ। ਫਿਰ ਚਲੋ ਵਿਦੇਸ਼ਾਂ 'ਚ ਜਾਣ ਕਰਕੇ ਬੜਾ ਪਿਆਰ ਸਤਿਕਾਰ ਸੰਗਤਾਂ ਨੇ ਦੇਣਾ, ਵੱਡੀਆਂ ਵੱਡੀਆਂ ਗੱਡੀਆਂ ਭੇਟਾ ਕਰਨੀਆਂ, ਬੜਾ ਕੁਛ ਸੰਗਤ ਨੇ ਦਿੱਤਾ। ਮੇਰੇ ਨਾਲ ਇਹ ਖਿਆਲ ਆਇਆ ਕਰੇ ਮਨ ਵਿੱਚ, ਜਦੋਂ ਇੱਕ ਵਾਰ ਮਰਸਡੀ ਗੱਡੀ ਮੈਨੂੰ ਦਿੱਤੀ ਕਿਸੇ ਨੇ ਨਵੀਂ ਖਰੀਦ ਕੇ, ਇੰਨੀ ਆਰਾਮਦਾਇਕ ਉਹ ਗੱਡੀ ਸੀ, ਤੇ ਮੇਰੇ ਮਨ 'ਚ ਫੁਰਨਾ ਆਇਆ ਕਿ ਯਾਰ ਜੇ ਅੱਜ ਉਹ ਮਹਾਂਪੁਰਸ਼ ਹੁੰਦੇ ਨਾ ਤੇ ਮੈਂ ਇਹ ਗੱਡੀ ਉਹਨਾਂ ਨੂੰ ਭੇਟਾ ਕਰ ਦੇਣੀ ਸੀ। ਖਿਆਲ ਆ ਜਾਂਦਾ ਮਨ 'ਚ ਵੀ ਗੱਡੀ ਬੜੀ ਕੰਫਰਟੇਬਲ ਹੈ, ਬੜੀ ਆਰਾਮਦਾਇਕ ਹੈ, ਤੇ ਮੈਨੂੰ ਜੇ ਹੁੰਦੇ ਤੇ ਮੈਂ ਉਹਨਾਂ ਨੂੰ ਮੱਥਾ ਟੇਕ ਦੇਣਾ ਸੀ ਜਾ ਕੇ। ਮੈਨੂੰ ਕਿੰਨਾ ਚਾਅ ਚੜ੍ਹਦਾ ਵੀ ਮੇਰੇ ਕੋਲ ਤੇ ਕਈ ਗੱਡੀਆਂ ਤੇ ਮੈਂ ਉਹਨਾਂ ਨੂੰ ਭੇਟਾ ਕਰਦਾ। ਆ ਜਾਂਦਾ ਮਨ 'ਚ, ਪਿਆਰ ਹੈ ਤੇ ਆ ਹੀ ਜਾਂਦਾ। ਮੈਂ ਇਦਾਂ ਕਦੇ-ਕਦੇ ਸੋਚਿਆ ਕਰਾਂ, ਗੱਡੀਆਂ 'ਚ ਜਾਣਾ, ਦੁਨੀਆ 'ਚ ਘੁੰਮਣਾ, ਦੀਵਾਨ ਲਾਉਣ ਜਾਣਾ, ਦੁਨੀਆ ਵੇਖੀ। ਅਸੀਂ ਵੋਲਵੋ ਬੱਸਾਂ ਜਿਹੜੀਆਂ ਰੋਡ ਤੇ ਚੱਲਦੀਆਂ, ਵੱਡੀਆਂ ਵੱਡੀਆਂ ਬੱਸਾਂ ਵੀ ਰੱਖੀਆਂ ਜਥੇ ਨੇ। ਅਸੀਂ ਬੰਬੇ ਜਾਣਾ, ਕਲਕੱਤੇ ਦੀਵਾਨ ਲਾਉਣ ਜਾਣਾ, ਹੈਦਰਾਬਾਦ, ਬੈਂਗਲੌਰ, ਇੱਧਰ ਦੂਰ ਤੱਕ ਜਾਂਦੇ ਸੀ ਬੱਸਾਂ ਤੇ। ਬੱਸ ਵੱਡੀ ਬਣਾਈ ਹੋਈ ਸੀ, ਤੁਸੀਂ ਵੇਖਿਆ ਹੀ ਹੈ ਦੀਵਾਨਾਂ 'ਚ। ਤੇ ਮੇਰੇ ਮਨ 'ਚ ਕਈ ਵਾਰੀ ਆਇਆ ਕਰੇ ਵੀ ਅਸੀਂ ਤੇ ਬੜੀ ਜ਼ਿੰਦਗੀ ਸੁੱਖ ਵਾਲੀ ਜੀਵੀ ਹੈ, ਸੁੱਖ ਸਹੂਲਤਾਂ ਵਾਲੀ। ਸਾਨੂੰ ਲੋਕਾਂ ਨੇ ਬੜੀਆਂ ਸੁੱਖ ਸਹੂਲਤਾਂ ਦਿੱਤੀਆਂ ਹਨ, ਬੜਾ ਆਰਾਮ ਦਿੱਤਾ ਹੈ। ਸੁਣੋ, ਮੈਂ ਸੋਚਦਾ ਸੀ ਕਿ ਸਾਨੂੰ ਬੜੀ ਸਹੂਲਤ ਮਿਲੀ, ਬੜਾ ਸੁੱਖ ਸਾਧਨ ਮਿਲੇ, ਤੇ ਮਹਾਂਪੁਰਸ਼ਾਂ ਨੇ ਤੇ ਬਹੁਤਾ ਸਿੰਪਲ ਹੀ ਰਹੇ, ਸਾਦੇ ਜਿਹੇ ਹੀ ਸੀ। ਉਹਨਾਂ ਵੇਲਿਆਂ 'ਚ ਉਹਦਾ ਇੰਨੀ ਸਹੂਲਤਾਂ ਹੁੰਦੀਆਂ ਵੀ ਨਹੀਂ ਸੀ। ਏਸੀ ਇੱਕ ਵਾਰ ਲਾਤਾ ਉਹਨਾਂ ਦੇ ਕਮਰੇ ਦੇ ਵਿੱਚ, ਉਹ ਕਹਿੰਦੇ ਆਵਾਜ਼ ਕਰਦਾ, ਮੈਂ ਸਵੇਰੇ ਚੌਂਕੜਾ ਮਾਰ ਕੇ ਬਹਿਣਾ, ਸਰ ਸਰ ਕਰਦਾ ਰਹਿੰਦਾ, ਪੱਖਾ ਵੀ ਬੰਦ ਕਰ ਦਿੰਦੇ ਸੀ। ਆਵਾਜ਼ ਨਹੀਂ ਆਉਣੀ ਨਹੀਂ ਚਾਹੀਦੀ, ਸ਼ਾਂਤ ਚਾਹੀਦਾ। ਸਾਨੂੰ ਉੱਥੇ ਇਹ ਹੁਕਮ ਸੀ ਵੀ ਕੋਈ ਪੈਰ ਘੜੀਸ ਕੇ ਨਾ ਤੁਰਿਓ। ਨਿੱਕੇ ਨਿੱਕੇ ਨਿਆਣੇ ਅਸੀਂ ਚੱਪਲ ਹੱਥ 'ਚ ਫੜ ਕੇ ਤੁਰਦੇ ਹੁੰਦੇ ਵੀ ਉਹਨਾਂ ਦੇ ਪੈਰ ਘੜੀਸਣ ਦੀ ਆਵਾਜ਼ ਅੰਦਰ ਨਾ ਜਾਵੇ। ਉਹ ਐਦਾਂ ਇੰਨੇ ਸੈਂਸਿਟਿਵ ਸੀ ਉਹਨਾਂ ਦਾ ਆਪਣਾ ਆਪ। ਐਦਾਂ ਇੱਕ ਵਾਰੀ ਚੌਂਕੜਾ ਲਾ ਕੇ ਬਹਿ ਜਾਣਾ, ਕਈ ਕਈ ਘੰਟੇ ਬੈਠੇ ਰਹਿਣਾ। ਤੇ ਮੇਰੇ ਖਿਆਲ ਕਈ ਵਾਰੀ ਆਇਆ ਕਰੇ ਵੀ ਯਾਰ ਅਸੀਂ ਬੜੇ ਸੁੱਖ ਸਹੂਲਤਾਂ 'ਚ ਰਹੇ ਆਂ, ਵੀ ਜਿਨ੍ਹਾਂ ਦੀ ਮੈਂ ਸੰਗਤ ਕੀਤੀ ਹੈ ਉਹ ਇਦਾਂ ਹੀ, ਮਤਲਬ ਬਹੁਤੀਆਂ ਸਹੂਲਤਾਂ ਨਹੀਂ, ਇਦਾਂ ਹੀ ਚਲੇ ਗਏ। ਉਹਨਾਂ ਨੇ ਵੱਡੀਆਂ ਵੱਡੀਆਂ ਗੱਡੀਆਂ ਨਹੀਂ ਵੇਖੀਆਂ, ਵੱਡੇ ਵੱਡੇ ਬੜਾ ਕੁਝ ਨਹੀਂ ਵੇਖਿਆ। ਮੇਰੇ ਮਨ 'ਚ ਆਇਆ ਕਰੇ, ਮੈਂ ਆਪਣੀ ਗੱਲ ਦੱਸਦਾ, ਮੇਰੇ ਮਨ 'ਚ ਫੁਰਨਾ ਆਇਆ ਕਰੇ। ਫੇਰ ਉਹਨਾਂ ਦੇ ਦੱਸੇ ਕਈ ਤਰੀਕੇ ਸੀ, ਮੈਥਡ ਸੀ, ਜੁਗਤੀਆਂ ਸੀ, ਟੈਕਨੀਕ ਸੀ, ਸਾਧਨਾ ਕਰੋ, ਚੌਂਕੜਾ ਮਾਰ ਕੇ ਬੈਠੋ, ਮਨ ਨੂੰ ਪੜ੍ਹੋ, ਮਨ ਨੂੰ ਸਮਝੋ। ਉਹਨਾਂ ਤੋਂ ਸੁਣਿਆ ਸੀ ਕੋਈ ਚਾਲੀ ਬਿਆਲੀ ਤਰੀਕੇ ਨਾ ਮੈਂ ਉਹਨਾਂ ਤੋਂ ਸੁਣ ਕੇ ਸਮਝਿਆ ਵੀ ਮੈਡੀਟੇਸ਼ਨ ਇਦਾਂ ਕਰੀਦਾ, ਸਾਧਨਾ ਇਦਾਂ ਕਰੀਦੀ ਹੈ, ਮਨ ਤੇ ਇਦਾਂ ਕਾਬੂ ਕਰੀਦਾ, ਮਨ ਇਦਾਂ ਕੰਮ ਕਰੀਦਾ। ਮੈਂ ਉਹਨਾਂ ਤੋਂ ਸਮਝਿਆ ਸੀ। ਧਿਆਨ ਨਾਲ ਸੁਣਿਓ, ਇਕਾਗਰਤਾ ਨਾ ਹਿੱਲਣ ਦਿਓ ਕਿਰਪਾ ਕਰਕੇ। ਤੇ ਇਸ ਕਰਕੇ ਉਹ ਮੈਂ ਪਿੱਛੇ ਦੀਵਾਨ ਬੰਦ ਹੋ ਗਏ, ਇੱਧਰ ਧਿਆਨ ਮੇਰੇ 'ਤੇ ਰੱਖਿਓ, ਗੱਲ ਮੈਂ ਕੰਪਲੀਟ ਕਰਨੀ ਹੈ। ਮੈਂ ਦੱਸਣਾ ਕੀ ਚਾਹੁੰਦਾ ਉਹਨੂੰ ਸੁਣਿਓ। ਮੈਂ ਦੱਸਣਾ ਕਿਉਂ, ਏਡੀ ਲੰਮੀ ਗੱਲ ਮੈਂ ਕਿਉਂ ਕਰ ਰਿਹਾ, ਰੀਜਨ ਕੀ ਹੈ ਮੈਂ ਏਡੀ ਲੰਮੀ ਗੱਲ ਕਰ ਰਿਹਾ, ਇਹ ਦੱਸ ਕਿਉਂ ਰਿਹਾ। ਤੇ ਮੈਂ ਦੋ ਹਜ਼ਾਰ ਜਦੋਂ ਉੱਨੀ ਦੇ ਵਿੱਚ ਮੇਰਾ ਖਿਆਲ ਆਇਆ ਕਰੋਨਾ, ਉੱਨੀ ਚ ਆਇਆ ਸੀ ਨਾ, ਕੋਵਿਡ ਉੱਨੀ ਚ ਆਇਆ, ਉੱਨੀ ਚ ਸਾਡੇ ਰੌਲੇ ਰੱਪੇ ਜੇ ਕਈ ਹੋ ਗਿਆ ਤੇ ਦੀਵਾਨ ਬੰਦ ਕਰ ਦਿੱਤੇ। ਕਰੋਨਾ ਵੀ ਆ ਗਿਆ ਤੇ ਦੀਵਾਨ ਵੀ ਬੰਦ ਕਰਤੇ। ਮੈਂ ਪਰਮੇਸ਼ਰ ਦੁਆਰ ਰਹਿ ਗਿਆ, ਵਿਹਲਾ ਹੋ ਗਿਆ ਪੰਜ ਛੇ ਸਾਲ। ਚਲੋ ਆਪਣਾ ਕਰਦੇ ਸੀ, ਐਤਵਾਰ ਦਾ ਦੀਵਾਨ ਲਾ ਲੈਣਾ, ਉਹਦਾ ਕਲਿੱਪ ਕਲੁੱਪ ਨੈੱਟ ਤੇ ਪਈ ਜਾਂਦੇ ਸੀ, ਅੱਜ ਕੱਲ ਸੋਸ਼ਲ ਮੀਡੀਆ ਦੀਵਾਨ ਤੇ ਸੁਣੀ ਨਾਲੇ ਸੁਣੀ ਹੋਈ ਜਾਂਦੇ ਸੀ। ਆਪਣੇ ਵੱਲੋਂ ਥੋੜਾ ਬਹੁਤ ਜਿੰਨਾ ਕੁ ਕਰ ਸਕਦੇ ਸੀ ਅਸੀਂ ਕਰੀ ਗਏ। ਸੁਣਿਓ, ਉਹਨਾਂ ਦਿਨਾਂ ਵਿੱਚ ਮੈਂ ਸਾਧਨਾ ਕੈਂਪ ਲਾਇਆ। ਪਹਿਲਾਂ ਤਾਂ ਮੈਂ ਆਪ ਬੈਠਾ ਗਿਆਰਾਂ ਦਿਨ, ਫਿਰ ਮੈਂ ਕਈਆਂ ਨੂੰ ਕੈਂਪ ਕਰਾਤਾ। ਸੰਗਤ ਦੇ ਵੀ ਕਈ ਬੰਦਿਆਂ ਨੂੰ ਮੈਂ ਚੌਂਕੜਾ ਮਾਰ ਕੇ ਬਹਿਣਾ ਸਿਖਾਇਆ। ਸਿੱਖਿਆ ਉਹਨਾਂ ਤੋਂ ਬਹੁਤ ਸਾਲ ਪਹਿਲਾਂ ਸੀ, ਬੀਜ ਮਿਲਿਆ ਸੀ, ਬੀਜਣ ਦਾ ਟਾਈਮ ਹੀ ਨਹੀਂ ਲੱਗਿਆ। ਮੈਂ ਬਿਜੀ ਬਹੁਤ ਸੀ ਜ਼ਿੰਦਗੀ ਆਪਣੀ ਚ, ਪ੍ਰਚਾਰ ਦੇ ਖੇਤਰ ਚ ਸੀ। ਕਦੇ ਉੱਥੇ ਦੀਵਾਨ ਲਾਇਆ, ਕਦੇ ਉਧਰ ਨੂੰ ਭੱਜ ਲੈ, ਕਦੇ ਉਧਰ ਨੂੰ ਗੱਡੀਆਂ ਭਜਾ ਲੈ। ਮੇਰੇ ਕੋਲੇ ਸਮਾਂ ਹੀ ਨਹੀਂ ਮਿਲਿਆ ਕਿ ਮੈਂ ਉਹਨਾਂ ਦਾ ਬੀਜ ਬੀਜਿਆ, ਬੀਜ ਦਿੱਤਾ ਹੋਇਆ ਬੀਜ ਮੈਂ ਆਪਣੀ ਜ਼ਿੰਦਗੀ ਵਿੱਚ ਬੀਜ ਕੇ ਤੇ ਵੇਖਾਂ। ਬੇਨਤੀ ਸੁਣੋ ਕਿ ਉਹ ਜਦੋਂ ਨਾ ਕੈਂਪ ਹੋਇਆ, ਮੈਂ ਬਿਜੀ ਜ਼ਿਆਦਾ ਸੀ, ਦਿੱਤਾ ਬੀਜ ਮੈਨੂੰ ਪਤਾ ਸੀ ਹੈਗਾ, ਸਮਝ ਹੈਗੀ ਸੀ ਪੂਰੀ, ਪਰ ਬੀਜ ਕੇ ਨਹੀਂ ਵੇਖਿਆ, ਟਾਈਮ ਨਹੀਂ ਲੱਗਾ। ਆਪਣਾ ਨਿਤਨੇਮ ਕਰ ਲੈਣਾ, ਨਿਤਨੇਮ ਵੀ ਗੱਡੀ 'ਚ ਹੀ ਕਰ ਲਓ, ਭੱਜਦੇ ਭੱਜਦੇ ਪਾਠ ਕਰ ਲਓ, ਭੱਜਦੇ ਭੱਜਦੇ ਵਾਹਿਗੁਰੂ ਵਾਹਿਗੁਰੂ ਕਰ ਲਓ, ਦੀਵਾਨ 'ਚ ਸਿਮਰਨ ਕਰਨਾ, ਕਰਾਉਣਾ, ਜਪਣਾ, ਜਪਾਉਣਾ, ਅੰਮ੍ਰਿਤ ਛਕਾਉਣੇ, ਜੈਕਾਰੇ ਲਾਉਣੇ, ਏਦਾਂ ਹੀ ਵੀਹ ਸਾਲ ਪੱਚੀ ਸਾਲ ਲੰਘ ਗਏ। ਮੈਂ ਹੋ ਗਿਆ ਵਿਹਲਾ। ਮੈਂ ਕਿਹਾ ਵਿਹਲੇ ਆ, ਚਲੋ ਉਹਨਾਂ ਦਾ ਦੱਸਿਆ ਤਰੀਕਾ, ਬੈਠਾ ਤੇ ਉਹ ਗਿਆਰਾਂ ਗਿਆਰਾਂ ਘੰਟੇ ਚੌਂਕੜੇ ਲਾ ਕੇ ਬਹਿਣਾ ਸਿੱਖਿਆ, ਸਮਝਿਆ, ਦੁਬਾਰਾ ਉਹਨੂੰ ਮੈਂ ਆਪਣੇ ਆਪ ਨੂੰ ਰੀਸੈਟ ਕੀਤਾ। ਕਮਾਲ ਦੀ ਗੱਲ ਇਹ ਹੈ, ਅੱਜ ਮੈਂ ਆਪਣਾ ਬਿਆਨ ਦੇਣ ਲੱਗਿਆ ਨਾ ਜਿਹੜਾ, ਉਹ ਇਹ ਹੈ, ਅੱਜ ਜੋ ਮੈਂ ਸੋਚਦਾ ਕਿ ਇਹ ਸਾਡਾ ਭੁਲੇਖਾ ਹੈ ਕਿ ਲਗਜ਼ਰੀ ਅਸੀਂ ਜ਼ਿੰਦਗੀ ਜੀਵੀ ਹੈ, ਜਿਹੜੀ ਜ਼ਿੰਦਗੀ ਉਹਨਾਂ ਨੇ ਸਮਾਧੀਆਂ 'ਚ ਜੀਵੀ ਹੈ, ਉਹ ਇਹ ਇਹ ਤੇ ਉਹਦੇ ਸਾਹਮਣੇ ਕੱਖ ਵੀ ਨਹੀਂ। ਜਿਹੜਾ ਸੁਣੋ, ਜਿਹੜਾ ਨਜ਼ਾਰਾ ਬੰਦੇ ਨੂੰ ਆਪਣੇ ਆਪ ਨਾਲ ਜੁੜ ਕੇ ਆਉਂਦਾ ਨਾ, ਉਹ ਲੈਂਡ ਕਰੂਜ਼ਰਾਂ ਨਾਲ ਜੁੜ ਕੇ ਨਹੀਂ ਆ ਸਕਦਾ। ਇਹ ਕਹਿਣਾ ਸੀ ਮੈਂ। ਤੁਹਾਡੇ ਕੋਲ ਕਰੋੜਾਂ ਰੁਪਈਆ ਹੋਵੇ, ਅਰਬਾਂ ਰੁਪਈਆ ਹੋਵੇ, ਦੁਨੀਆ ਦੀ ਹਰ ਸ਼ੈ ਇੱਕ ਪਾਸੇ, ਦਸ ਮਿੰਟ ਟਿਕਿਆ ਹੋਇਆ ਮਨ ਇੱਕ ਪਾਸੇ। ਮਨ ਟਿਕ ਜੇ, ਹਾਜ਼ਰ ਹੋ ਜੇ, ਕਿਤੇ ਤੁਹਾਡਾ ਰਸ ਬਣ ਜੇ, ਕਿਤੇ ਅੱਖਾਂ ਬੰਦ ਕਰਕੇ ਐ ਬਹਿ ਜਾਈਏ। ਉਦੋਂ ਨਾ ਜੀ ਐ ਜਦੋਂ ਆ ਸਾਡੇ ਕੈਂਪ ਦੇ ਐਂਡ ਵਾਲੇ ਦਿਨ ਹੁੰਦੇ ਆ ਨਾ, ਪਹਿਲਾਂ ਪਹਿਲਾਂ ਤੇ ਨਹੀਂ ਟਿਕਦੇ, ਮਨ ਬੜਾ ਭੱਜਦਾ ਹੁੰਦਾ, ਕਦੇ ਉਧਰ ਨੂੰ ਭੱਜ ਲਾ, ਐਡਾ ਗੰਦ ਪਾਇਆ ਮਨ 'ਚ, ਕਿੱਥੇ ਟਿਕਦਾ ਹੈ, ਬਹੁਤ ਭੱਜਦਾ ਹੈ। ਤੇ ਜਦੋਂ ਐਂਡ ਵਾਲੇ ਦੋ ਕੁ ਦਿਨ ਆਉਂਦੇ ਆ ਨਾ, ਉਦੋਂ ਤੇ ਐਂ ਲੱਗਦਾ ਹੁੰਦਾ ਹੈ ਵੀ ਕੀਰਤਨ ਮੈਂ ਨਹੀਂ ਕਰਦਾ, ਕੀਰਤਨ ਰੋਮ ਰੋਮ ਕਰਦਾ ਸਾਡਾ, ਰੋਮ ਰੋਮ, ਇੰਨਾ ਨਜ਼ਾਰਾ ਆਉਂਦਾ। ਤੇ ਅੱਜ ਦਾ ਹੀ ਮੇਰੀ ਸਟੇਟਮੈਂਟ, ਅੱਜ ਦਾ ਮੇਰਾ ਬਿਆਨ ਇਹ ਹੈ ਕਿ ਅਸੀਂ ਸਭ ਕੁਝ ਵੇਖ ਕੇ ਵੀ ਕੁਝ ਨਹੀਂ ਵੇਖਿਆ, ਉਹਨਾਂ ਨੇ ਜੋ ਵੇਖਿਆ ਉਹਦੇ ਸਾਹਮਣੇ ਸਭ ਕੁਝ ਜ਼ੀਰੋ ਹੈ, ਕੁਝ ਨਹੀਂ।
ਇਹ ਸੱਚ ਹੈ ਕਿ ਜਦੋਂ ਤੁਸੀਂ ਆਪਣੇ ਆਪ ਵਿੱਚ ਟਿਕਣ ਲੱਗ ਗਏ, ਆਪਣੇ ਆਪ ਵਿੱਚ ਬਹਿ ਗਏ, ਆਤਮਦਰਸ਼ੀ ਹੋ ਗਏ, ਮੈਂ ਆ ਵੀ ਦਰਸ਼ਨ ਕੀਤੇ, ਮੈਂ ਆ ਵੀ ਵੇਖਿਆ, ਮੈਂ ਆ ਵੀ ਵੇਖਿਆ। ਜੇ ਤੂੰ ਆਪਣਾ ਆਪ ਨਹੀਂ ਵੇਖਿਆ ਤੇ ਤੂੰ ਕੁਝ ਵੀ ਨਹੀਂ ਵੇਖਿਆ। ਜੇ ਤੂੰ ਆਪਣੇ ਆਪ ਨਾਲ ਨਹੀਂ ਜੁੜਿਆ ਤੇ ਤੂੰ ਕੁਝ ਨਹੀਂ ਵੇਖਿਆ। ਵੇਦ ਕਿਤੇ ਬਥੇਰੇ ਪੜ੍ਹ ਲਏ, ਕਦੇ ਆਪਣੇ ਆਪ ਨੂੰ ਪੜ੍ਹਿਆ ਹੀ ਨਹੀਂ। ਮੰਦਰ ਮਸੀਤੀ ਭੱਜ ਭੱਜ ਵੜਦਾ, ਕਦੇ ਆਪਣੇ ਅੰਦਰ ਤੂੰ ਵੜਿਆ ਹੀ ਨਹੀਂ। ਬੁੱਲੇ ਸ਼ਾਹ ਨਿਤ ਉੱਡਦੀਆਂ ਫੜਦਾ, ਜਿਹੜਾ ਘਰ ਬੈਠਾ ਹੈ ਉਹਨੂੰ ਫੜਿਆ ਹੀ ਨਹੀਂ। ਜਿਹੜਾ ਅੰਦਰ ਹੈ ਉਹ ਕਮਾਲ ਦਾ ਹੈ, ਕਮਾਲ ਦਾ ਹੈ। ਜਦੋਂ ਬੰਦਾ ਆਪੇ ਆਤਮ ਸਰੂਪ ਨਾਲ ਜੁੜਦਾ ਹੈ, ਆਨੰਦ ਸਰੂਪ ਹੈ, ਪਰਮਾਤਮ ਸਰੂਪ ਬਣਦਾ ਹੈ, ਆਨੰਦ ਸਰੂਪ ਬਣਦਾ ਹੈ। ਜਿਹੜਾ ਉਹ ਰਸ ਹੈ ਉਹ ਤੇ ਸਾਬਰ ਅੰਦਰ ਸਾਬਰੀ ਤਨ ਏਵੈ ਜਾ ਲੇਨ, ਹੋਣ ਨਜੀਕ ਖੁਦਾਏ ਦੇ ਭੇਦ ਨਾ ਕਿਸੈ ਦੇ। ਉਹ ਦੱਸਿਆ ਨਹੀਂ ਜਾ ਸਕਦਾ ਬੋਲ ਕੇ। ਜਿਹੜਾ ਰਸ ਆਉਂਦਾ ਹੈ, ਜਿਹੜਾ ਆਨੰਦ ਆਉਂਦਾ ਹੈ, ਆਪਣੇ ਆਪ ਨਾਲ ਬੈਠ ਕੇ, ਆਪਣੇ ਆਪ ਨਾਲ ਜੁੜ ਕੇ, ਉਹ ਦੱਸਿਆ ਨਹੀਂ ਜਾ ਸਕਦਾ।